ਅ, ਅੱਜ ਅਸੀਂ ਨੰਗਲ ਜਵਾਹਰ ਮਾਰਕੀਟ ਵਿੱਚ ਲਕਸ਼ਮੀ ਨਾਰਾਇਣ ਮੰਦਿਰ ਜੋ ਹੈ, ਉਹਦੇ ਨਾਲ ਲੱਗਦੇ ਜਿਹੜਾ ਮੈਰਿਜ ਪੈਲੇਸ ਹੈਗਾ, ਉੱਥੇ ਆਯੁਸ਼ ਡਿਪਾਰਟਮੈਂਟ ਵੱਲੋਂ ਜਿਹੜੇ ਪੰਦਰਾਂ ਕੈਂਪ ਰੋਪੜ ਜ਼ਿਲ੍ਹੇ ਨੂੰ ਉਲੀਕੇ ਗਏ ਸੀ, ਉਹਨਾਂ ਦੀ ਲਗਾਤਾਰਤਾ ਵਿੱਚ ਅੱਜ ਨੰਗਲ ਵਿੱਚ ਜਿਹੜਾ ਤੀਜਾ ਕੈਂਪ ਹੈਗਾ, ਉਹ ਲਗਾ ਰਹੇ ਹਾਂ ਇੱਥੇ। ਤੇ ਇਹਦੇ ਵਿੱਚ ਆਯੁਰਵੈਦਿਕ ਡਿਪਾਰਟਮੈਂਟ ਤੇ ਹੋਮੋਪੈਥੀ ਡਿਪਾਰਟਮੈਂਟ ਦੀ ਦੋਨਾਂ ਦੀ ਅ, ਸ਼ਿਰਕਤ ਹੋ ਰਹੀ ਹੈ ਔਰ ਦੋਨਾਂ ਦੇ ਜਿਹੜੇ ਮੈਡੀਕਲ ਸਾਹਿਬਾਨ ਅਫਸਰ ਹੈਗੇ ਆ, ਉਹ ਆਪਣਾ ਅ, ਆਏ ਹੋਏ ਹੈ ਔਰ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਹੈ। ਇਸ ਕੈਂਪ ਵਿੱਚ ਅ, ਆਯੁਰਵੈਦਿਕ ਔਰ ਹੋਮੋਪੈਥੀ ਦੀ ਫ੍ਰੀ ਮੈਡੀਸਿਨ ਡਿਸਪੈਂਸਿੰਗ ਕੀਤੀ ਜਾ ਰਹੀ ਹੈ ਤੇ ਇਸ ਕੈਂਪ ਵਿੱਚ ਅ, ਜੋ ਖਾਸ ਗੱਲ ਹੈਗੀ ਹੈ, ਫ੍ਰੀ ਟੈਸਟ ਵੀ ਹੋ ਰਿਹਾ ਹੈ, ਜਿਹਦੇ ਵਿੱਚ ਐਚਬੀ ਔਰ ਸ਼ੂਗਰ ਦੇ ਆਪਾਂ ਫ੍ਰੀ ਟੈਸਟ ਲੋਕਾਂ ਦੇ ਕਰ ਰਹੇ ਹਾਂ।
ਡਾਕਟਰ ਸਾਹਿਬ, ਕੀ ਇਹ ਪੂਰੇ ਪੰਜਾਬ 'ਚ ਕੈਂਪ ਲੱਗ ਰਿਹਾ ਕਿ ਜ਼ਿਲ੍ਹੇ ਰੋਪੜ ਦੇ ਅੰਦਰ ਹੀ ਕੈਂਪ?
ਨਹੀਂ, ਇਹ ਜਿਹੜਾ ਆਯੁਸ਼ ਮੰਤਰਾਲੇ ਹੈਗਾ, ਉਹਦੇ ਵੱਲੋਂ ਅ, ਪੂਰੇ ਪੰਜਾਬ ਵਿੱਚ ਜਿਹੜੇ ਹੈਗੇ ਆ ਆਯੁਸ਼ ਦੀ ਪ੍ਰਮੋਸ਼ਨ ਲਈ ਅ, ਆਯੁਰਵੇਦਾ, ਯੋਗਾ, ਯੂਨਾਨੀ, ਹੋਮੋਪੈਥੀ ਔਰ ਸਿੱਧਾ ਜਿਹੜੀ ਪੱਧਤੀਆਂ ਹੈਗੀਆਂ, ਉਹਨਾਂ ਦੀ ਪ੍ਰਮੋਸ਼ਨ ਲਈ ਪੂਰੇ ਸੂਬੇ ਵਿੱਚ ਕੈਂਪਸ ਜਿਹੜੇ ਹੈ ਪਲਾਨ ਕੀਤੇ ਗਏ ਹੈ। ਉਹਦੇ ਲਗਾਤਾਰਤਾ ਵਿੱਚ ਰੋਪੜ ਵਿੱਚ ਵੀ ਲੱਗ ਰਹੇ ਹੈ। ਅ, ਅ, ਬਿਲਕੁਲ ਅ, ਵਧੇਗਾ ਜੀ। ਅ, ਇਹ ਇੱਕ ਜਿਹੜਾ ਕਹਿੰਦੇ ਆ ਐਗਜ਼ੀਬਿਸ਼ਨ ਹੁੰਦੀ ਹੈ ਤੇ ਲੋਕਾਂ ਦਾ ਇੱਕ ਵਿਸ਼ਵਾਸ ਜਿਹੜਾ ਹੁੰਦਾ ਹੈ, ਉਹ ਕ੍ਰੀਏਟ ਕੀਤਾ ਜਾਂਦਾ ਹੈ। ਕਿਤੇ ਨਾ ਕਿਤੇ ਕੋਵਿਡ ਤੋਂ ਬਾਅਦ ਜ਼ਰੂਰ ਇਹ ਦੇਖਣ ਨੂੰ ਮਿਲਦਾ ਹੈ ਕਿ ਲੋਕਾਂ ਦਾ ਜਿਹੜਾ ਆਯੁਰਵੇਦ ਹੋਮੋਪੈਥੀ ਵੱਲ ਰੁਝਾਨ ਹੈ, ਉਹ ਕਾਫੀ ਵਧਿਆ ਹੈਗਾ। ਜਿੱਥੇ ਕਿ ਅਸੀਂ ਬਿਮਾਰੀ ਨੂੰ ਰੋਕਣੇ ਦੀ ਇਕੱਲੀ ਗੱਲ ਨਹੀਂ ਕਰਦੇ ਹੈ, ਇਹਦੇ ਵਿੱਚ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰਨਾ, ਉਹ ਵੀ ਜਿਹੜਾ ਨਾਲ ਹੈਗਾ ਸਾਡੀ ਜੀਵਨ ਸ਼ੈਲੀ ਦਾ ਹਿੱਸਾ ਹੈਗਾ। ਬਿਲਕੁਲ ਜੀ। ਜਿਹੜੀ ਦੇਖੋ, ਜਿਹੜੀ ਪ੍ਰੋਸਟੇਟ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਬੇਸਿਕਲੀ ਕੀ ਹੈ ਕਿ ਸਾਡਾ ਆਰਗਨ ਇੱਕ ਇੱਕ ਹੈਗਾ ਜਿਹੜਾ ਉਹ ਡਿਸਫੰਕਸ਼ਨ ਹੋ ਰਿਹਾ। ਅ ਆਪਾਂ ਉਹਨੂੰ ਟਰੀਟ ਨਹੀਂ ਕਰਨਾ ਹੈਗਾ, ਆਪਾਂ ਉਹਨੂੰ ਪ੍ਰੋਪਰ ਠੀਕ ਕਰਨਾ ਹੈ। ਸੋ ਆਯੁਰਵੇਦ ਜਿਹੜਾ ਹੈਗਾ, ਉਹ ਬੇਸਿਕਲੀ ਕਿਤੇ ਨਾ ਕਿਤੇ ਸਿਸਟਮ ਤੇ ਕੰਮ ਕਰਦਾ ਹੈ, ਸਿੰਪਟਮਸ ਤੇ ਕੰਮ ਨਹੀਂ ਕਰਦਾ ਹੈ। ਸੋ ਇਸ ਤਰ੍ਹਾਂ ਦੇ ਪ੍ਰੋਸਟੇਟ ਇੱਕ ਬਹੁਤ ਛੋਟੀ ਬਿਮਾਰੀ ਹੈ, ਇਸ ਤਰ੍ਹਾਂ ਦੀ ਕਈ ਬਿਮਾਰੀਆਂ ਦਾ ਇਲਾਜ ਜਿਹੜਾ ਹੈਗਾ, ਉਹ ਬੜੇ ਸਫਲਤਾਪੂਰਵਕ ਆਯੁਰਵੇਦ ਵਿੱਚ ਕੀਤਾ ਜਾਂਦਾ ਹੈ।
ਬਿਨਾਂ ਚੀਰ ਫਾੜ ਕੇ?
ਜੀ ਬਿਲਕੁਲ, ਬਿਨਾਂ ਚੀਰ ਫਾੜ ਤੋਂ, ਮੈਡੀਸਿਨ ਦੇ ਨਾਲ, ਯੋਗਾ ਦੇ ਨਾਲ ਔਰ ਕਈ ਐਸੇ ਜਿਹੜੀ ਸਾਡੀ ਡੇ ਰੂਟੀਨਸ ਹੈਗੀਆਂ, ਉਹਨਾਂ ਨੂੰ ਜੇ ਆਪਾਂ ਥੋੜ੍ਹਾ ਜਿਹਾ ਕਰੈਕਟ ਕਰ ਲਈਏ ਤਾਂ ਇਸ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ ਹੈ।
ਚੈਨਲ ਦੇ ਮਾਧਿਅਮ ਨਾਲ ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਅ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਜਿੰਨੇ ਵੀ ਸਾਡੇ ਦਰਸ਼ਕ ਹੈਗੇ ਆ, ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਜਿੱਥੇ ਲੋੜ ਹੋਵੇ ਐਮਰਜੈਂਸੀ ਟ੍ਰੀਟਮੈਂਟ ਦੀ, ਉੱਥੇ ਆਪਾਂ ਜ਼ਰੂਰ ਐਮਰਜੈਂਸੀ ਟ੍ਰੀਟਮੈਂਟ ਨੂੰ ਫੋਲੋ ਕਰਨਾ ਹੈ। ਪਰ ਲੇਕਿਨ ਜਿੱਥੇ ਆਪਾਂ ਕ੍ਰੋਨਿਕ ਡਿਜ਼ੀਜ਼ ਦੀ ਗੱਲ ਕਰਦੇ ਹੈ ਜਾਂ ਜਿੱਥੇ ਸਾਨੂੰ ਮਰੀਜ਼ ਨੂੰ ਅ, ਲਗਾਤਾਰ ਕੁਝ ਸਾਲਾਂ ਵਾਸਤੇ ਜਾਂ ਕੁਝ ਮਹੀਨਿਆਂ ਵਾਸਤੇ ਦਵਾਈ ਦੀ ਖਾਣੇ ਦੀ ਲੋੜ ਮਹਿਸੂਸ ਹੁੰਦੀ ਹੈ, ਉੱਥੇ ਆਪਾਂ ਜ਼ਰੂਰ ਜਿੰਨੇ ਵੀ ਸਾਡੇ ਆਯੁਰਵੇਦ ਹੋਮਿਓਪੈਥੀ ਪੱਧਤੀਆਂ ਹੈ, ਇਹਨਾਂ ਤੇ ਆਪਾਂ ਭਰੋਸਾ ਰੱਖੀਏ ਔਰ ਇਹਨਾਂ ਨੂੰ ਆਪਾਂ ਯੂਜ਼ ਕਰੀਏ। ਇਹਨਾਂ ਵਿੱਚ ਬਹੁਤ ਅੱਛੇ ਰਿਜ਼ਲਟਸ ਹੈ ਤੇ ਬਹੁਤ ਹੀ ਅੱਛੇ ਇਹਨਾਂ ਦੇ ਜਿਹੜੇ ਆਊਟਕਮਸ ਆਉਂਦੇ ਹੈ।
ਡਾਕਟਰ ਸਾਹਿਬ, ਪੰਚਕਰਮਾ ਦਾ ਕੀ ਰੋਲ ਹੈ?
ਅ, ਬਿਲਕੁਲ, ਦੇਖੋ, ਪੰਚਕਰਮਾ ਜਿਹੜਾ ਹੈਗਾ ਆਯੁਰਵੇਦ ਦਾ ਹੀ ਇੱਕ ਅਟੁੱਟ ਅੰਗ ਹੈਗਾ। ਅ, ਜਿਵੇਂ ਆਪਾਂ ਆਮ ਤੌਰ ਤੇ ਗੱਲ ਕਰਦੇ ਹਾਂ ਕਿ ਆਯੁਰਵੇਦ ਵਿੱਚ ਹਰ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰਨੇ ਦਾ ਜਿਹੜਾ ਹੈਗਾ ਮਾਦਾ ਆਯੁਰਵੇਦ 'ਚ ਹੈਗਾ। ਆਯੁਰਵੇਦ ਦਾ ਜਿਹੜਾ ਇੱਕ ਪੰਚਕਰਮਾ ਡਿਪਾਰਟਮੈਂਟ ਹੈ, ਉਹ ਇੱਕ ਐਸੀ ਚੀਜ਼ ਹੈ ਜਿਹਦੇ ਵਿੱਚ ਆਪਾਂ ਕੋਈ ਵੀ ਅ, ਬਿਮਾਰੀ ਹੈ, ਉਹਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕਦਾ ਹੈ। ਪੰਚਕਰਮਾ ਬੇਸਿਕਲੀ ਬੋਡੀ ਦੀ ਡੀਟੌਕਸੀਫਿਕੇਸ਼ਨ ਹੈਗੀ ਹੈ। ਬੋਡੀ ਨੂੰ ਜਿਹੜਾ ਅਸੀਂ ਬੋਡੀ ਦੇ ਜਿੰਨੇ ਵੀ ਸਿਸਟਮ ਹੈ, ਉਹਨਾਂ ਨੂੰ ਆਪਾਂ ਅੰਦਰੋਂ ਥੋਰੋਲੀ ਕਲੀਨ ਕਰਦੇ ਆ। That is the Panchakarma technique.
Doctor, ਇਹਦੇ ਲਈ ਕੋਈ ਜਿਹੜੀ ਉਮਰ ਦੀ ਸੀਮਾ ਵੀ ਰੱਖੀ ਗਈ ਹੈ ਕਿ ਕੋਈ ਵੀ?
ਅ, ਨਹੀਂ, ਇਹਦੇ ਵਿੱਚ ਜਿਹੜਾ ਹੈ ਆਪਾਂ ਬਾਰਾਂ ਸਾਲ ਦੇ ਬੱਚੇ ਤੋਂ ਪਹਿਲਾਂ ਨਹੀਂ ਕਰਨਾ ਹੈਗਾ। ਬਾਰਾਂ ਸਾਲ ਦੀ ਉਮਰ ਤੋਂ ਲੈ ਕੇ ਆਪਾਂ ਓਲਡ ਏਜ ਵਿੱਚ ਨੱਬੇ ਪਚਾਨਵੇਂ ਸਾਲ ਦੀ ਉਮਰ ਤੱਕ ਆਰਾਮ ਨਾਲ ਇਹ ਪੰਚਕਰਮਾ ਕਰ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ।
ਨਮਸਕਾਰ ਜੀ। ਪਹਿਲਾਂ ਜੀ ਅਵਿਨਾਸ਼ ਜੀ, ਇਹ ਕੈਂਪ ਆਯੂਸ਼ ਮੈਡੀਕਲ ਕੈਂਪ ਮੈਡੀਕਲ ਵੱਲੋਂ ਸਾਡੇ ਵਾਰਡ ਗਿਆਰਾਂ ਨੰਬਰ ਵਾਰਡ 'ਚ ਆਯੁਰਵੇਦਿਕ ਔਰ ਹੋਮਿਓਪੈਥੀ ਦਾ ਕੈਂਪ ਲਗਾਇਆ ਗਿਆ ਜੀ, ਜਿਸ 'ਚ ਡਾਕਟਰ ਨਿਸ਼ਚਲ ਜੀ, ਡਾਕਟਰ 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 ਹੋਮਿਓਪੈਥੀ ਤੋਂ ਅ- ਔਰ ਹੋਮਿਓਪੈਥੀ ਡਾਕਟਰ ਮੌਜੂਦ ਨੇ, ਜਿਹੜੇ ਲੋਕਾਂ ਦੀ ਬਾਹਰ ਲੱਖ ਲੱਖ ਬਿਮਾਰੀਆਂ ਦੇ ਇਲਾਜ ਫ੍ਰੀ ਕਰ ਰਹੇ ਹਨ ਤੇ ਉਹਨਾਂ ਨੂੰ ਫ੍ਰੀ ਦਵਾਈਆਂ ਦੇ ਰਹੇ।
ਤੁਹਾਡੇ ਵੱਲੋਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਤੇ ਲੋਕਾਂ ਨੂੰ ਅਪੀਲ ਕੀਤੀ, ਵੱਧ ਤੋਂ ਵੱਧ ਆਓ ਔਰ ਇਹਨਾਂ ਦੀ ਸੇਵਾਵਾਂ ਦਾ ਆਨੰਦ ਅ, ਇਹਨਾਂ ਦੀ ਸੇਵਾਵਾਂ ਲਓ, ਕਿਉਂਕਿ ਲੋਕਾਂ ਨੂੰ ਅੱਜ ਕੱਲ੍ਹ ਆਯੁਰਵੈਦਿਕ ਦਾ ਜ਼ਮਾਨਾ ਹੈ, ਆਯੁਰਵੈਦਿਕ ਦਾ ਜ਼ਮਾਨਾ, ਲੋਕਾਂ ਨੂੰ ਬਹੁਤ ਬਿਮਾਰੀਆਂ ਹੈ ਇਹਨੂੰ।
ਕਿਹੜੀ ਜਗ੍ਹਾ ਲੱਗਿਆ ਇਹ ਕੈਂਪ?
ਇਹ ਲੱਗਿਆ ਜੋ ਆ ਮੈਂ ਲਕਸ਼ਮੀ ਮੰਦਿਰ ਸਾਹਮਣੇ ਕਮੇਟੀ ਸੈਂਟਰ 'ਚ। ਔਰ ਇੱਕ ਪਹਿਲਾਂ ਮੇਰੇ ਪਾ ਆਏ ਤੇ ਆਯੂਸ਼ ਵਾਲੇ ਨਾਲ ਡਾਕਟਰ ਸਾਹਿਬ ਆਏ ਤੇ ਕਿ ਸਾਨੂੰ ਕੈਂਪ ਵਾਸਤੇ ਜਗ੍ਹਾ ਚਾਹੀਦੀ। ਫਿਰ ਮੈਂ ਆਪਣੇ ਪ੍ਰਧਾਨ ਸੰਜੇ ਸਾਹਨੀ ਜੀ ਨੂੰ ਐਪਲੀਕੇਸ਼ਨ ਦਿੱਤੀ ਕਿ ਸਾਡੇ ਇਹ ਲੋਕਾਂ ਦੀ ਭਲਾਈ ਵਾਸਤੇ ਕੈਂਪ ਹੈ, ਕਿਉਂਕਿ ਆਪਾਂ ਇੱਕ ਐਜ ਐਮਸੀ ਤੌਰ ਨੇ ਇੱਕ ਵੈਸੇ ਵੀ ਹਮ ਐਮਸੀ ਮੇਰੀ ਮਿਸਿਜ ਹੈ, ਵੈਸੇ ਵੀ ਇੱਕ ਸਮਾਜ ਸੇਵੀ ਦੇ ਕੰਮ ਕਰਕੇ ਆਪਾਂ ਇੱਕ ਆਪਸ਼ਨ ਲਿਆ ਔਰ ਇੱਕ ਜਿਹੜਾ ਕਮੇਟੀ ਸੈਂਟਰ ਹੈ ਬੁੱਕ ਕਰਾਇਆ, ਕਿਉਂਕਿ ਲੋਕ ਇਹਨਾਂ ਕੈ- ਕੈਂਪ ਵਾਸਤੇ ਅੰਦਰ ਮੈਡੀਕਲ ਖੁੱਲੇ ਕਮੇਟੀ ਸੈਂਟਰ ਹੋਣੇ ਚਾਹੀਦੇ, ਜਿੱਥੇ ਲੋਕਾਂ ਦੀ ਆਉਣ ਦੀ ਜਾਣ ਦੀ ਵਿਵਸਥਾ ਹੋਣੀ ਚਾਹੀਦੀ। ਇੱਥੇ ਪਾਣੀ ਦਾ ਸਭ ਦਾ, ਪੱਖੇ ਦਾ, ਦੇਖੋ ਲਾਈਟ ਸਭ ਦਾ ਪ੍ਰਬੰਧ ਕੀਤਾ ਗਿਆ।
ਲੋਕਾਂ ਦੇ ਵਿੱਚ ਕਿਵੇਂ ਉਤਸ਼ਾਹ ਦੇਖਣ ਨੂੰ?
ਲੋਕਾਂ 'ਚ ਵਧੀਆ ਉਤਸ਼ਾਹ ਜੀ। ਲੋਕਾਂ ਨੇ ਹੁਣ ਕਿਹਾ ਕਿ ਸਾਨੂੰ ਤਾਂ ਬਹੁਤ ਘੱਟ ਨੌਲੇਜ ਸੀ, ਪਰ ਇੱਕ ਵਾਰ ਫਿਰ ਕੈਂਪ ਲਵਾਇਆ ਜਾਵਾ। ਆਪਾਂ ਫਿਰ ਸਰਕਾਰ ਆਯੂਸ਼ ਨੂੰ ਕਹਿਣਾ, ਡਾਕਟਰ ਸਾਹਿਬ ਨੂੰ ਕਹਿ ਕੇ ਇੱਕ ਵਾਰ ਫਿਰ ਛੇ ਮਹੀਨੇ 'ਚ ਇੱਕ ਵਾਰ ਹੋਰ ਕੈਂਪ ਲਵਾਉਣਾ ਇੱਥੇ, ਇੱਕ ਵਧੀਆ ਕੈਂਪ।